ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ। ਲੁਧਿਆਣਾ ਵੈਸਟ ਦੀ ਬਾਈਪੋਲ ਦਾ ਐਲਾਨ ਹੋ ਗਿਆ ਹੈ। ਕਿਸ ਦਿਨ ਤਰੀਕਾਂ ਨੇਗੀਆਂ, ਕਿਸ ਦਿਨ ਵੋਟਾਂ ਪੈਣੀਆਂ ਨੇ, ਕਿਸ ਦਿਨ ਰਿਜ਼ਲਟ ਆਉਣੇ ਨੇ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਖਰਕਾਰ ਲੰਬੇ ਇੰਤਜ਼ਾਰ ਤੋਂ ਬਾਅਦ ਤੇ ਕਹਿ ਲਈਏ ਕਿ ਉਮੀਦਵਾਰਾਂ ਦੀਆਂ ਲੰਬੀਆਂ ਦੌੜਾਂ ਤੋਂ ਬਾਅਦ ਚੋਣ ਕਮਿਸ਼ਨ ਨੇ ਅੱਜ ਸਵੇਰ ਚੜ੍ਹਦਿਆਂ ਹੀ ਵੱਡਾ ਐਲਾਨ ਕੀਤਾ, ਜਿਸ ਦੇ ਵਿੱਚ ਪੰਜਾਬ 'ਚ ਹੋਣ ਵਾਲੀ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਦਾ ਐਲਾਨ ਹੋ ਚੁੱਕਿਆ ਹੈ, ਕਾਂਗਰਸ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਤੇ ਭਾਜਪਾ ਦਾ ਉਮੀਦਵਾਰ ਮੈਦਾਨ 'ਚ ਆਉਣਾ ਬਾਕੀ ਹੈ। ਪਰ ਚੋਣ ਕਮਿਸ਼ਨ ਨੇ ਜਿਹੜਾ ਐਲਾਨ ਕੀਤਾ, ਉਹਦੇ ਹਿਸਾਬ ਨਾਲ ਉੱਨੀ ਜੂਨ ਨੂੰ ਉੱਨੀ ਜੂਨ ਨੂੰ ਵੋਟਾਂ ਪਾਈਆਂ ਜਾਣਗੀਆਂ ਤੇ ਤੇਰਾਂ, ਮਾਫ ਕਰਨਾ, ਤੇਈ ਜੂਨ ਨੂੰ ਜਿਹੜਾ ਉਹ ਨਤੀਜੇ ਐਲਾਨੇ ਜਾਣਗੇ। ਜੇਕਰ ਮੈਂ ਤੁਹਾਨੂੰ ਵਿਸਥਾਰ ਚ ਦੱਸਾਂ ਤਾਂ ਜਿਹੜਾ ਸਟੇ ਡੇਟ ਹੈ ਗਜਟ ਨੋਟੀਫਿਕੇਸ਼ਨ ਦੀ, ਉਹ ਕੱਲ੍ਹ ਨੂੰ ਭਲਕੇ ਛੱਬੀ ਮਈ ਨੂੰ ਹੈ। ਲਾਸਟ ਡੇਟ ਹੈ ਜਿਹੜੀ ਉਹ ਨੋਮੀਨੇਸ਼ਨ ਭਰਨ ਦੀ, ਨਾਮਜ਼ਦਗੀਆਂ ਭਰਨ ਦੀ, ਉਹ ਦੋ ਜੂਨ ਹੈ। ਤਿੰਨ ਜੂਨ ਨੂੰ ਜਿਹੜੀ ਆ ਉਹ ਜਾਂਚ ਹੋਵੇਗੀ ਨੋਮੀਨੇਸ਼ਨਾਂ ਦੀ, ਸਕਰੂਟਨਿੰਗ ਹੋਵੇਗੀ। ਉਸ ਤੋਂ ਬਾਅਦ ਨੋਮੀਨੇਸ਼ਨ, ਨਾਮਜ਼ਦਗੀ ਕਾਗਜ਼ ਵਾਪਸ ਲੈਣ ਦੀ ਜਿਹੜੀ ਤਰੀਕ ਆ ਉਹ ਪੰਜ ਜੂਨ ਹੈ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ। ਤੇਈ ਜੂਨ ਨੂੰ ਜਿਹੜਾ ਉਹ ਵੋਟਾਂ ਦੀ ਗਿਣਤੀ ਹੋਵੇਗੀ ਤੇ ਨਤੀਜੇ ਆਉਣਗੇ। ਇਸ ਤੋਂ ਬਾਅਦ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਇਹ ਪੱਚੀ ਜੂਨ ਨੂੰ ਕੰਪਲੀਟ ਹੋ ਜਾਏਗਾ। ਪੰਜਾਬ ਦੇ ਨਾਲ ਨਾਲ ਕਈ ਹੋਰ ਸੂਬਿਆਂ ਦੇ ਵਿੱਚ ਵੀ ਵੋਟਾਂ ਪੈਣੀਆਂ ਨੇ ਜਿਮਨੀ ਚੋਣਾਂ ਦੇ ਲਈ, ਪਰ ਸਾਡੀ ਲਈ ਅਹਿਮ ਪੰਜਾਬ ਹੈ। ਤਾਂ ਪੰਜਾਬ ਦੇ ਵਿੱਚ ਜਿਹੜੀ ਉੱਨੀ ਜੂਨ ਨੂੰ ਇਹ ਹੁਣ ਸਿਆਸੀ ਅਖਾੜਾ ਭਖ ਜਾਣਾ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪਹਿਲ ਕਰਦਿਆਂ ਜਿਹੜਾ ਉਹ ਆਪਣਾ ਉਮੀਦਵਾਰ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਐਲਾਨਿਆ ਸੀ। ਸੰਜੀਵ ਅਰੋੜਾ ਦੀ ਉਮੀਦਵਾਰੀ ਲਗਭਗ ਢਾਈ ਤਿੰਨ ਮਹੀਨੇ ਪਹਿਲਾਂ ਹੋ ਚੁੱਕੀ ਹੈ ਤੇ ਉਸੇ ਦਿਨ ਤੋਂ ਲੈ ਕੇ ਸਰਕਾਰੀ ਤੰਤਰ ਦੇ ਨਾਲ ਰਲ ਕੇ ਉਹਨਾਂ ਦਾ ਚੋਣ ਪ੍ਰਚਾਰ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਕਾਂਗਰਸ ਵੀ ਪਿੱਛੇ ਨਹੀਂ ਰਹੀ। ਸੰਜੀਵ ਅਰੋੜਾ ਦੀ ਉਮੀਦਵਾਰੀ ਤੋਂ ਕੁਝ ਦਿਨਾਂ ਬਾਅਦ ਕਾਂਗਰਸ ਨੇ ਸਾਬਕਾ ਮੰਤਰੀ ਤੇ ਇਸ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਐਲਾਨ ਦਿੱਤਾ ਤੇ ਅਕਾਲੀ ਦਲ ਨੇ ਵੀ ਪਿਛਲੇ ਥੋੜੇ ਸਮੇਂ 'ਚ ਆਪਣਾ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੂੰ ਐਲਾਨਿਆ ਹੈ, ਜੋ ਕਿ ਪੇਸ਼ੇ ਵਜੋਂ ਵਕੀਲ ਨੇ, ਤੇ ਤਿੰਨ ਉਮੀਦਵਾਰ ਮੈਦਾਨ ਦੇ ਵਿੱਚ ਫਿਲਹਾਲ ਹੈ ਨੇ। ਭਾਰਤੀ ਜਨਤਾ ਪਾਰਟੀ ਦਾ ਇਸ ਹਲਕੇ ਦੇ ਵਿੱਚ ਠੀਕ ਠਾਕ ਆਧਾਰ ਹੈ ਤੇ ਲੰਘੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਹਲਕਾ ਭਾਰਤੀ ਜਨਤਾ ਪਾਰਟੀ ਨੇ ਜਿੱਤਿਆ ਸੀ, ਇਹ ਸੈਗਮੈਂਟ ਭਾਰਤੀ ਜਨਤਾ ਪਾਰਟੀ ਨੇ ਜਿੱਤਿਆ ਸੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀ ਉਡੀਕ ਬੜੀ ਬੇਸਬਰੀ ਦੇ ਨਾਲ ਹੋ ਰਹੀ ਹੈ। ਨਾਮ ਕਈ ਚੱਲ ਰਹੇ ਨੇ, ਕਿਹੜਾ ਨਾਮ ਫਾਈਨਲ ਹੁੰਦਾ ਹੈ ਦੇਖਣ ਵਾਲੀ ਗੱਲ ਹੋਵੇਗੀ। ਕਈ ਸਮਾਜਿਕ ਹਸਤੀਆਂ, ਕਈ ਸਿਆਸਤਦਾਨਾਂ, ਕਈ ਉਦਯੋਗਪਤੀਆਂ ਦੇ ਨਾਂ ਭਾਰਤੀ ਜਨਤਾ ਪਾਰਟੀ ਵਾਲੇ ਪਾਸੇ ਉਹ ਚੱਲ ਰਹੇ ਨੇ। ਫਿਲਹਾਲ ਉੱਨੀ ਮਈ ਨੂੰ ਵੋਟਾਂ ਪੈਣਗੀਆਂ, ਤੇਈ ਮਈ ਨੂੰ ਨਤੀਜੇ ਆਉਣਗੇ ਤੇ ਪਤਾ ਲੱਗ ਜਾਏਗਾ ਕਿ ਲੁਧਿਆਣਾ ਦੀ ਜਨਤਾ, ਲੁਧਿਆਣਾ ਪੱਛਮੀ ਦੀ ਜਨਤਾ ਕਿਸ ਨੂੰ ਆਪਣਾ ਸਮਰਥਨ ਦਿੰਦੀ ਹੈ।